ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ ਸਾਰੇ? ਤੇ ਅੱਜ ਆਪਾਂ ਪਹੁੰਚ ਗਏ ਆ ਖੇਤ ਤੇ ਖੇਤ ਲਾਉਣੇ ਆ ਕਰਾਹਾ। ਜਿਹੜੀ ਉਹ ਮਿੱਟੀ ਚਕਾਈ ਤੀ, ਅੱਜ ਉਹਨੂੰ ਮਾੜਾ ਜਿਹਾ ਪੱਧਰ ਕਰਾਂਗੇ। ਪੱਧਰ ਕਰਕੇ ਫਿਰ ਇਹ 'ਚ ਕੰਪਿਊਟਰ ਕਰਾਹਾ ਮਰਵਾਵਾਂਗੇ ਅੱਜ। ਹੂੰ। ਇਹ ਦਿਖਾਉਣਾ ਤੁਹਾਨੂੰ। ਆਈ ਚ ਉਹ ਉੱਥੇ ਉਹ ਉੱਥੇ ਡੇਗੀ ਦੀ ਮਿੱਟੀ ਟਰਾਲੀ ਜਿਹੜੀ ਕੁਛ ਬਚ ਗਈ ਤੀਆਂ ਤੇ ਉਹ ਖੰਡਿਆਤੀਆਂ। ਤੇ ਆਹ ਗਿੱਲੇ ਚੋਂ ਉਧਰ ਡੇਗਾਂਗੇ, ਮਾੜੀ ਮਾੜੀ ਪੱਧਰ ਹੀ ਕਰਾਂਗੇ ਹੁਣ ਸਾਰੀ ਨੂੰ ਇੱਕ ਮਿੱਕ ਕਰਕੇ ਨਾ ਪੱਧਰ ਕਰ ਦਾਂਗੇ ਜਮਾ। ਕੰਪਿਊਟਰ ਕਰਾਹਾ ਮਰਵਾਵਾਂਗੇ ਫਿਰ ਸਾਰੀ ਚ ਥੋੜਾ ਥੋੜਾ ਬਣਦਾ ਫਰਕ ਤੇ ਕੋਈ ਇੰਚ ਦੋ ਇੰਚ ਐ ਗੱਠ ਗੁੱਠ ਕੰਨੀ ਮੈਂ ਤੇ ਕੋਈ ਉੱਚਾ ਤੇ ਐਵੇਂ ਹੀ ਜਾਂਦਾ ਮਾੜਾ ਜਿਹਾ ਵੀ। ਹੁਣ ਸਾਰੇ ਚ ਕੰਪਿਊਟਰ ਕਰਾਹਾ ਮਰਾ ਕੇ ਇੱਕ ਮਿੱਕ ਕਰ ਦਿਆਂਗੇ ਤੇ ਆ ਇਹਨੂੰ ਇੱਧਰ ਮਾਰਾਂਗੇ ਉੱਧਰ, ਤੇ ਇਹ 'ਚੋਂ ਮਿੱਟੀ ਖਿਚਾ ਹੋਊਗੀ ਥੋੜੀ ਜੀ। ਤਵੀਆਂ ਮਾਰਤੀ ਤੇ ਕਿਰਾ ਹੁਣ ਜੇਸੀਬੀ ਵਾਲੇ ਨੇ ਤਾਂ ਪੱਧਰ ਤਾਂ ਚੱਕੀ ਉਹਦੀ ਸਾਰੀ ਇਹ। ਇਹ ਜੇ ਤਵੀਆਂ ਮਾਰਤੀ ਤੇ ਤਵੀਆਂ ਨਾਲ ਚੱਲ ਕਰਾਹਾ ਗੜਦਾ ਹੋ ਜੂਗਾ। ਇਹ ਚੋਂ ਵੀ ਖਿੱਚਾ ਹੋਊਗੀ ਉਧਰ ਮਾੜੀ ਮਾੜੀ। ਬੜਾ ਹੀ ਨੀਵਾਂ ਕਰਤਾ ਤਾਂ ਪੱਧਰੇ ਚੱਕਿਆ, ਉੱਪਰਲਾ ਪਾਸਾ ਮਾੜਾ ਜਿਹਾ ਨੀਵਾਂ ਕਰਤਾ। ਤਵੀਆਂ ਨਾਲ ਚੱਲ ਐ ਕਰਾਹਾ ਜਿਹਾ ਗੜਦਾ ਹੋ ਜੂਗਾ। ਇੱਧਰਲੇ ਚ ਨੀਵਾਂ ਥੋੜਾ ਜਿਹਾ, ਹਾਂ ਹਾਂ, ਇਹ ਨੀਵਾਂ ਕਰਤਾ ਇਹਦੇ ਨਾਲੋਂ ਥੋੜੀ ਜਿਹੀ ਵੱਧ ਚੱਕਤੀ ਉਹਨੇ। ਚੱਲ ਇੱਧਰ ਖਿੱਚ ਦਾਂਗੇ ਮਾੜੀ ਮਾੜੀ, ਇਹ ਚੋਂ ਖਿੱਚਾ ਹੋਊਗੀ, ਇੱਧਰ ਖਿੱਚ ਦਾਂਗੇ ਮਾੜੀ ਮਾੜੀ ਜਿਹੀ ਆਊਗੀ ਮਿੱਟੀ। ਉਦਣ ਇਹਦੇ ਉੱਤੇ ਵੀ ਮਾਰ ਗਿਆ ਉਹ ਜੇਸੀਬੀ ਮਾਰਾ, ਵਧੀਆ ਬਣਾ ਤਾ, ਚੱਲ ਰਸਤਾ ਹੋ ਗਿਆ ਲੰਘਣ ਨੂੰ। ਨਹੀਂ ਪਹਿਲਾਂ ਤਾਂ ਉਰੋਂ ਹੀ ਖਾਲ ਤੀ ਆ ਸੂਏ ਵਾਲਾ, ਹੁਣ ਭੜੋਲੀਆਂ ਦੱਬਦੇ ਇਹਦੇ ਥੱਲੋਂ ਦੀ, ਹੁਣ ਰਸਤਾ ਬਣਾ ਤਾ ਉਹਦੇ ਉੱਤੋਂ ਦੀ।
ਇਹ 'ਚ ਤਾਂ ਨਹੀਂ ਆਉਂਦੀ ਹੋਰ ਮਿੱਟੀ ਮੈਨੂੰ ਲੱਗਦਾ ਤਕਰੀਬਨ। ਉਧਰ ਉਧਰ ਆਊਗੀ ਪਰਲੀ ਸਾਈਡ। ਇਹ 'ਚ ਤਾਂ ਡੇਗਤੀ, ਇਹ 'ਚ ਤਾਂ ਹੁਣ ਹੋ ਗਿਆ ਸਾਰਾ ਸੈੱਟ। ਬਸ ਇਹ 'ਚ ਤਾਂ ਕੰਪਿਊਟਰ ਕਰਾਹਾ ਲੱਗੂਗਾ। ਕੰਪਿਊਟਰ ਕਰਾਹਾ ਲੱਗ ਕੇ ਸੋ ਸਭ ਇੱਕ ਮਿੱਕ ਹੋ ਜੂ ਮੇਲ। ਕੰਪਿਊਟਰ ਕਰਾਇਆ ਤਾਂ ਮੈਨੂੰ ਲੱਗ ਲੱਗ ਜਾਣ ਡੇਢ ਦੋ ਦਿਨ, ਫੇਰ ਪੱਧਰ ਹੋਊ ਸਾਰੀ, ਇੱਕ ਇੱਕ ਲੇਵਲ ਹੋ ਜੂ ਸਾਰੀ ਦਾ। ਇਹ 'ਚ ਤਾਂ ਡੇਗਤੀ ਕੱਲ੍ਹ ਉਧਰੋਂ ਉਹ ਸਾਈਡ ਤੋਂ ਲਾ ਕਰ ਕਰਾਹੇ ਨਾਲ ਮਿੱਟੀ। ਉਹ ਮਾੜਾ ਜਿਹਾ ਉੱਚਾ ਸੀ ਉਧਰਲਾ ਕਿੱਲਾ, ਉਹ ਸਾਰੇ ਇੱਕ ਮਿੱਕ ਹੋ ਜੂ, ਇੱਕ ਨੱਕੇ ਬਣੀ ਮਿੰਦਾ ਹੋ ਜੂਗਾ। ਇਹ ਝੋਰੇ ਚੱਕਰ ਵਾਲੇ ਚ ਲੱਗ ਰਿਹਾ ਇਹ ਕਰਾਹੇ ਨਾਲ ਥੋੜੀ ਵੀ ਜੇਸੀਬੀ ਨਾਲ ਤਾਂ ਚੱਕਦੀ ਸਾਰੀ ਵੀ, ਮਤਲਬ ਕਿ ਕਰਾਹੇ ਨਾਲ ਮਾੜੀ ਮੋਟੀ ਪੱਤਰ ਪੁੱਤਰ ਜੀ ਸੈਟਿੰਗ ਜੀ ਕਰਨ ਵਾਲੀ। ਇਹ ਤਾਂ ਜੇਸੀਬੀ ਦੀ ਚੱਕੀ ਹੋਈ ਹੈ। ਇੱਧਰੋਂ ਚੱਕ ਕੇ ਸਾਰੇ ਉਹ ਉਧਰ ਲਈ ਆਵਾਂਗੇ ਕਰਾਹੇ ਨਾਲ, ਤੇ ਫੇਰ ਕੰਪਿਊਟਰ ਕਰਾਇਆ ਲੱਗੂ ਆਵਣ ਤੇ ਮੁੜੇ ਕਰਾਹਾ ਲੱਗ ਕੇ। ਤੇ ਉਧਰੋਂ ਆਈ ਚੋਂ ਇਹ ਚੋਂ ਵੀ ਕਰਾਹੇ ਜਾਣਗੇ ਥੋੜੇ ਜਿਹੇ, ਇਹ ਵੀ ਉੱਚੇ ਤੇ ਉਧਰ ਨਾਲੋਂ ਉਧਰ ਨੂੰ ਜਾਣਗੇ ਖਿੱਚ ਖਿੱਚ ਕੇ ਮਿੱਟੀ, ਤੇ ਫੇਰ ਲੱਗੂ ਕੰਪਿਊਟਰ ਕਰਾਏ ਦਾ ਵਾਰੀ। ਖੇਤ ਆਪਣੇ ਚੱਲਦਾ ਅੱਜ ਕੰਪਿਊਟਰ ਕਰਾਹਾ, ਤੇ ਕੰਪਿਊਟਰ ਕਰਾਹਾ ਚੱਲਣ ਲੱਗ ਰਿਹਾ। ਤੇ ਪਹਿਲਾਂ ਜ਼ਮੀਨ ਨੂੰ ਪੱਧਰ ਕਰਤੀ ਤੀ ਸਾਰੀ ਆਪਦੇ ਕਰਾਹੇ ਨਾਲ, ਤੇ ਹੁਣ ਕੰਪਿਊਟਰ ਕਰਾਹਾ ਮਰਾ ਕੇ ਪੱਧਰ ਕਰਾ ਦਾਂਗੇ ਹੁਣ ਅੱਜ। ਆਪ ਮੈਂ ਲੈ ਕੇ ਚੱਲਦਾ ਅੱਜ ਚਾਹ, ਤੇ ਚਾਹ ਕੰਪਿਊਟਰ ਕਰਾਹੇ ਵਾਲੀ ਦੀ, ਤੇ ਨਾਲੇ ਪਾਣੀ ਠੰਡਾ, ਗਰਮੀ ਹੋ ਰਹੀ ਹੈ, ਬਰਫ ਵਾਲਾ ਪਾਣੀ ਪਾ ਕੇ ਲੈ ਕੇ ਚੱਲਦਾ ਹੁਣ ਮੈਂ ਖੇਤ। ਪਹੁੰਚ ਗਏ ਖੇਤ ਤੇ ਦਿਖਾਉਣਾ ਤੁਹਾਨੂੰ ਕੰਪਿਊਟਰ ਕਰਾਇਆ ਲੱਗਦਾ ਤੇ ਚੱਲਦਾ ਪਿਆ ਹੈਗਾ।
ਲੈ ਵੀ ਜਿਹੜਾ ਖੇਤ ਦੇਖਦੇ ਹੋ, ਅੱਜ ਪੱਧਰ ਕਰ ਦਾਂਗੇ ਸਾਰਾ ਏ ਟੂ ਜ਼ੈਡ। ਤੇ ਆਪਾਂ ਇੱਥੇ ਵੀਡੀਓ ਦੀ ਆਵਾਜ਼ ਬੰਦ ਤਾਂ ਕਰਤੀ ਤੇ ਕਿਉਂਕਿ ਟਰੈਕ ਤੇ ਡੈਕ ਚੱਲ ਰਿਹਾ, ਕਈ ਵਾਰ ਕਾਪੀਰਾਈਟ ਵੀ ਪੈ ਜਾਂਦਾ ਹੁੰਦਾ ਬਈ। ਤੇ ਅੱਜ ਸਾਰਾ ਪੱਧਰ ਹੋ ਜੂ, ਦੋ ਕਿੱਲੇ ਦਾ ਪੱਟਾ ਸਿੱਧਾ ਇਹ ਕਰਤਾ ਪੱਧਰ, ਤੇ ਬਾਕੀ ਇੱਧਰ ਹੋ ਜੂ ਸਾਰਾ ਸਾਰਾ ਪੱਧਰ ਹੋ ਜੂਗਾ। ਤੇ ਅੱਜ ਦੂਜੇ ਪਾਸੇ ਫਿਰ ਕਰੂਗਾ, ਪਹਿਲਾਂ ਇਹ ਕਰੂਗਾ ਸਾਰਾ ਪੱਧਰ, ਫਿਰ ਦੂਜੇ ਪਾਸੇ ਲਾਊ ਜਿੱਧਰ ਮਿੱਟੀ ਚੱਕੀ ਹੋਈ ਹੈ। ਆਜੋ ਤੁਹਾਨੂੰ ਉੱਧਰ ਦਿਖਾਈਏ।
ਆਹ ਕਿੱਲਾ ਮਾੜਾ ਜਿਹਾ ਉੱਚਾ ਤੇ ਇੱਧਰੋਂ ਇੱਧਰ ਮਿੱਟੀ ਡੇਗਤੀ ਹੁਣ ਇਹ ਚੋਂ ਕਰਾਹੇ ਨਾਲ।
ਹੁਣ ਸਾਰੇ ਪੱਧਰ ਹੋ ਜੂ ਇੱਕ ਇੱਕ। ਆ ਮਿੱਟੀ ਇਧਰ ਚਕਾਈ ਤੀ, ਆ ਬਾਣ ਉੱਚਾ ਤੀ, ਇਹ ਖਾਸਾ ਉੱਚਾ ਤੀ ਆ, ਇਹਦੇ ਬਰਾਬਰ ਤੀ ਆ। ਕਿਤੇ ਆ ਵੀ ਚੱਕਿਆ ਜਾਊਗਾ, ਇਹ ਅੱਡਾ ਆਪਣਾ ਜੀ ਹੈ ਨੀਗਾ। ਆ ਸਾਰਾ ਇਹਦੇ ਬਰਾਬਰ ਹੋ ਜੂ। ਪਹਿਲਾਂ ਇਹ ਉੱਚਾ ਦੀ, ਇਹਨੂੰ ਰਮਾਉਣਾ ਰਮਾਉਣਾ ਬਹੁਤ ਔਖਾ ਜੀ, ਵੱਢਣਾ ਵੱਢਣਾ, ਇਸੇ ਕਰਕੇ ਫਿਰ ਚੱਕਣਾ ਪਿਆ ਹੁਣ। ਚੱਲ ਹੁਣ ਅੱਜ ਤਾਂ ਮੈਨੂੰ ਲੱਗਦਾ ਸਾਰਾ ਦਿਨ ਚ ਤਾਂ ਹੋਣੀ ਵੀ ਨਹੀਂ ਪੱਧਰ, ਤੜਕੇ ਤੱਕ ਹੋਊਗੀ।
ਇਹਨੂੰ ਬਾਈ ਜੀ ਚਾਹ ਪਾਣੀ ਕੰਪਿਊਟਰ ਕਰਾ ਲਈ, ਚਾਹ ਪਾਣੀ ਪਿਆ ਤਾ ਤੇ ਹੁਣ ਆਪਾਂ ਚੱਲਦੇ ਨੇ ਘਰੇ। ਤੇ ਇੰਨੇ ਲਾਉਂਦਾ ਤੇ ਇੰਨੇ ਆਪਾਂ ਦੁਬਾਰਾ ਚਾਹ ਪਾਣੀ ਲੈ ਕੇ ਆਵਾਂਗੇ। ਇੰਨੇ ਆ ਲਾਉਂਦਾ ਬਾਈ। ਲੋ ਜੀ, ਹੁਣ ਆਪਣਾ ਲੱਗ ਗਿਆ ਇਹਦੇ ਵਿੱਚ ਜਿਹੜਾ ਜੀ ਮਿੱਟੀ ਚੱਕੀ ਤੀ, ਹੁਣ ਮਿੱਟੀ ਚੱਕਣ ਵਾਲੇ 'ਚ ਲੱਗ ਗਿਆ ਕੰਪਿਊਟਰ ਕਰਾਏ ਦਾ ਲੇਵਲ ਕਰ ਰਿਹਾ ਹੁਣ। ਲੇਵਲ ਕਰਕੇ ਫੇਰ ਸਹੀ ਕੰਪਿਊਟਰ ਕਿਰਾਇਆ ਲਾਊ, ਜਿਹੜੇ ਉੱਧਰ ਕਿਰਾਏ ਖਿੱਚਣ ਵਾਲੇ ਉਹਨੇ ਖਿੱਚੂਗਾ। ਅਤੇ ਟਰੈਕਟਰ ਲਿਆ ਬਦਲ ਦੁਬਾਰੋਂ ਕੰਪਿਊਟਰ ਕਿਰਾਏ ਵਾਲਾ, ਅਤੇ ਹੁਣ ਨਵਾਂ ਦੂਜਾ ਟਰੈਕਟਰ ਲਿਆਂਦਾ। ਪਹਿਲਾਂ ਅੱਠ ਸੌ ਪਚਵੰਜਾ ਦੀ ਆ, ਕੋਈ 'ਚ ਨੁਕਸ ਆ ਗਿਆ ਤਾਂ ਇਸੇ ਕਰਕੇ ਬਾਈ ਨੇ ਲਿਆ ਟਰੈਕਟਰ ਬਦਲ, ਕੰਪਿਊਟਰ ਕਰਾਇਆ ਉਹੀ ਹੈ, ਟਰੈਕਟਰ ਟਰੈਕਟਰ ਲਿੱਤਾ ਬਦਲ। ਅਤੇ ਅੱਜ ਉਹ ਕੰਮ ਇਹ ਫਾਈਨਲ ਹੋ ਹੀ ਜਾਊਗਾ ਤਕਰੀਬਨ, ਥੋੜ੍ਹਾ ਮੋਟਾ ਰਹੂਗਾ, ਚੱਲ ਤੜਕੇ ਹੋ ਜਾਊਗਾ। ਅਤੇ ਇੱਥੇ ਹੀ ਆਪਾਂ ਕਰਦੇ ਬਲੌਗ the and, ਅਤੇ ਆਪਣਾ ਚੈਨਲ ਚੂਨਲ ਸਬਸਕ੍ਰਾਈਬ ਕਰ ਲਿਆ ਕਰੋ ਬਾਈ, ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਅਤੇ ਚੈਨਲ ਨੂੰ ਆਪਣੇ ਕਰ ਲਓ ਸਬਸਕ੍ਰਾਈਬ। ਅਤੇ ਆਪਾਂ ਇੱਥੇ ਵੀਡੀਓ ਦਾ ਕਰਦੇ ਐਂਡ, ਤਦ ਤੱਕ ਅਗਲੀ ਵੀਡੀਓ 'ਚ ਮਿਲਾਂਗੇ। ਓਕੇ ਬਾਏ, ਟਾਟਾ ਜੀ।